ਤਸਵੀਰਾਂ ਦੇ ਵਿੱਚ ਜਿਹੜੀ ਤੁਸੀਂ ਇਹ ਔਰਤ ਦੇਖ ਰਹੇ ਹੋ, ਇਸ ਨੇ ਆਪਣੇ ਹੀ ਘਰ ਵਾਲੇ ਦਾ ਘੋਟਾ ਮਾਰ ਕੇ ਕਤਲ ਕਰ ਦਿੱਤਾ ਹੈ। ਪਰ ਕਤਲ ਕਿਉਂ ਕੀਤਾ, ਇਸ ਦੀ ਵਜ੍ਹਾ ਜਾਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ ਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਬਾਅਦ 'ਚ ਸੋਚੋਗੇ ਕਿ ਜੋ ਇਹਨੇ ਕੀਤਾ ਸ਼ਾਇਦ ਠੀਕ ਕੀਤਾ ਹੈ। ਮਾਮਲਾ ਸਾਹਮਣੇ ਆਇਆ ਹੈ ਫਰੀਦਕੋਟ ਤੋਂ, ਜਿੱਥੇ ਇੱਕ 60 ਸਾਲਾਂ ਦਾ ਕਲਯੁਗੀ ਪਿਓ ਆਪਣੀ ਧੀ ਤੇ ਹੀ ਮਾੜੀ ਅੱਖ ਜਿਹੜੀ ਆ ਉਹ ਰੱਖਣ ਲੱਗ ਪਿਆ ਸੀ। ਬਹੁਤ ਵਾਰ ਘਰ ਦੇ ਵਿੱਚ ਘਰ ਵਾਲੀ ਦੇ ਨਾਲ ਇਸ ਗੱਲ ਨੂੰ ਲੈ ਕੇ ਬਹਿਸ ਜਿਹੜੀ ਹੁੰਦੀ ਸੀ, ਲੜਾਈ ਹੁੰਦੀ ਸੀ, ਪਰ ਜਿਹੜਾ ਇਹ ਕਲਯੁਗੀ ਪਿਓ ਨਹੀਂ ਟਿਕ ਰਿਹਾ ਸੀ। ਸੋ ਬਹੁਤ ਵਾਰ ਸਮਝਾਉਣ ਤੋਂ ਬਾਅਦ ਵੀ ਇਹ ਕਲਯੁਗੀ ਪਿਓ ਨਹੀਂ ਹਟਿਆ ਤੇ ਬੀਤੇ ਦਿਨ ਵੀ ਜਦੋਂ ਇਸ ਨੇ ਆਪਣੀ ਧੀ ਦੇ ਨਾਲ ਗਲਤ ਹਰਕਤ ਕਰਨੀ ਸ਼ੁਰੂ ਕੀਤੀ ਤੇ ਇਸ ਦੀ ਧੀ ਦੀ ਮਾਂ ਨੇ ਆਪਣੇ ਘਰ ਵਾਲੇ ਦਾ ਵਿਰੋਧ ਕੀਤਾ, ਇਸ ਦੇ ਨਾਲ ਲੜਾਈ ਵੀ ਕੀਤੀ, ਪਰ ਜਦੋਂ ਇਹ ਪਿਓ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ ਸੀਗਾ ਤੇ ਉਦੋਂ ਬਾਅਦ ਚੌਂਤਰੇ ਤੇ ਘੋਟਾ ਪਿਆ ਸੀ, ਜਿਹੜਾ ਕਿ ਆਪਾਂ ਘਰਾਂ ਦੇ ਵਿੱਚ ਮਸਾਲਾ ਜਿਹਦੇ ਨਾਲ ਆਪਾਂ ਰਗੜਦੇ ਆ ਜਾਂ ਫਿਰ ਕਹਿੰਦੇ ਆ ਕਿ ਗੰਢਿਆਂ ਦੀ ਕਦੇ-ਕਦੇ ਆਪਾਂ ਚਟਨੀ ਕੁੱਟਦੇ ਆ, ਉਹ ਘੋਟਾ ਇਸ ਮਾਂ ਨੇ ਆਪਣੀ ਹਿਫਾਜ਼ਤ ਦੇ ਲਈ ਜਾਂ ਆਪਣੀ ਧੀ ਨੂੰ ਬਚਾਉਣ ਦੇ ਲਈ ਇਸ ਕਲਯੁਗੀ ਪਿਓ ਦੇ ਸਿਰ ਦੇ ਵਿੱਚ ਮਾਰ ਦਿੱਤਾ, ਜਿਸ ਤੋਂ ਬਾਅਦ ਇਸ ਦੀ ਮੌਤ ਹੋ ਗਈ। ਪੁਲਿਸ ਨੂੰ ਉਸ ਤੋਂ ਬਾਅਦ FIR ਦਰਜ ਕਰਵਾਈ ਜਾਂਦੀ ਹੈ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਪਰ ਪੁਲਿਸ ਨੇ 24 ਘੰਟਿਆਂ ਦੇ ਵਿੱਚ ਵਿੱਚ ਇਸ ਸਾਰੇ ਕਤਲ ਦੀ ਗੁੱਥੀ ਜਿਹੜੀ ਆ ਉਹ ਸੁਲਝਾ ਲਈ ਔਰ ਕਿਤੇ ਨਾ ਕਿਤੇ ਪੁਲਿਸ ਵੀ ਇਸ ਗੱਲ ਨੂੰ ਮੰਨ ਰਹੀ ਹੈ ਕਿ ਜਿਹੜਾ ਇਹ ਕਤਲ ਹੋਇਆ ਹੈ, ਐਂ ਲੱਗ ਰਿਹਾ ਕਿ ਜਿਵੇਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਇਹ ਕਤਲ ਕੀਤਾ ਗਿਆ ਹੋਵੇ। ਜਦੋਂ ਉਹਨਾਂ ਦਾ ਘਰ ਵਾਲਾ ਕਲਯੁਗੀ ਪਿਓ ਜਿਹੜਾ ਦੋਵੇਂ ਮਾਵਾਂ ਧੀਆਂ ਨੂੰ ਮਾਰਨ ਦੇ ਲਈ ਪਿਆ ਤੇ ਕਿਤੇ ਨਾ ਕਿਤੇ ਸੈਲਫ ਡਿਫੈਂਸ ਦੇ ਵਿੱਚ ਇਹ ਕਤਲ ਕੀਤਾ ਗਿਆ। ਨਾਲ ਦੀ ਨਾਲ ਪੁਲਿਸ ਨੇ ਇਹ ਵੀ ਕਿਹਾ ਕਿ ਸਾਨੂੰ ਇਹ ਵੀ ਲੱਗ ਰਿਹਾ ਕਿ ਇਹ ਐਡਾ ਵੱਡਾ ਕੰਮ ਸ਼ਾਇਦ ਕੱਲੀ ਇੱਕ ਔਰਤ ਦੇ ਲਈ ਨਹੀਂਗਾ, ਔਰਤ ਦੇ ਵੱਸ ਦੀ ਗੱਲ ਨਹੀਂ, ਹੋ ਸਕਦਾ ਇਹਦੇ ਵਿੱਚ ਕੋਈ ਹੋਰ ਵੀ ਇਨਵੋਲਵ ਹੋਵੇ। ਪਰ ਇਹ ਕਲਯੁਗ ਦਾ ਜ਼ਮਾਨਾ ਹੈ, ਕਲਯੁਗ ਦੇ ਵਿੱਚ ਇਹੋ ਜਿਹੀਆਂ ਬਹੁਤ ਜ਼ਿਆਦਾ ਖਬਰਾਂ ਨਿਕਲ ਕੇ ਅੱਜ ਕੱਲ੍ਹ ਸਾਹਮਣੇ ਆ ਰਹੀਆਂ, ਜਿਸ ਨੂੰ ਦੇਖ ਕੇ ਸੁਣ ਕੇ ਸਾਨੂੰ ਐ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਾਡਾ ਲਹੂ ਜਿਹੜਾ ਹੈਗਾ ਉਹ ਚਿੱਟਾ ਹੋ ਰਿਹਾ ਹੈ। ਇਹ ਮਾਮਲਾ ਫਰੀਦਕੋਟ ਦੇ ਪਿੰਡ ਸ਼ੇਰ ਸਿੰਘ ਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇਹ ਕਲਯੁਗੀ ਪਿਓ ਦਾ ਨਾਮ ਪਿਆਰਾ ਸਿੰਘ ਹੈ ਤੇ ਇਹ ਪਿਆਰਾ ਸਿੰਘ ਦੀ ਘਰਵਾਲੀ ਦਾ ਨਾਮ ਗਿਆਨ ਕੌਰ ਹੈ। ਗਿਆਨ ਕੌਰ ਨੇ ਆਪਣੇ ਘਰ ਵਾਲੇ ਦਾ ਕਤਲ ਜਿਹੜਾ ਹੈਗਾ ਉਹ ਘੋਟਾ ਮਾਰ ਕੇ ਕੀਤਾ ਹੈ।
ਅਨਫੋਰਚੂਨੇਟਲੀ ਇਹ ਜਿਹੜਾ ਡਿਸੀਜ਼ਡ ਸੀ, he was murdered by his own wife, ਜਿਹੜੀ ਗਿਆਨ ਕੌਰ, ਉਹਨਾਂ ਨੇ ਹੀ ਇਹਦਾ ਮਰਡਰ ਕੀਤਾ। ਇਹਦੇ ਪਿੱਛੇ ਮੋਟਿਵ ਇਹ ਸੀ ਕਿ ਇਹ ਜਿਹੜਾ ਡਿਸੀਜ਼ਡ ਸੀ, ਇਹ ਇਹਦੀ ਬੇਟੀਆਂ ਤੇ ਗਲਤ ਨਜ਼ਰ ਰੱਖਦਾ ਸੀ ਤੇ ਉਹਨੇ ਕੱਲ ਵੀ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਬਚਾਉਣ ਦੇ ਚੱਕਰ 'ਚ ਇਹ ਜਿਹੜੀ ਲੇਡੀ ਸੀ ਗਿਆਨ ਕੌਰ, ਉਹਨੇ ਆਪਣੀ ਬੇਟੀਆਂ ਨੂੰ ਬਚਾਉਣ ਵਾਸਤੇ ਉਹ 'ਤੇ ਵਾਰ ਕੀਤਾ ਔਰ ਉਸ ਇੱਕ ਇੰਜਰੀ की वजह से he bled to death. ਤੇ ਅਸੀਂ ਇਹ ਵੀ ਕਹਿ ਸਕਦੇ ਨੇ ਕਿ ਇਹ ਇੱਕ ਸੈਲਫ ਡਿਫੈਂਸ 'ਚ ਕੀਤਾ ਗਿਆ ਇੱਕ ਮਰਡਰ ਸੀ। ਉਹਨਾਂ ਨੂੰ ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਗਹਿਨ ਪੁੱਛਗਿੱਛ ਕੀਤੀ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਿਕਲ ਕੇ ਆਈਆਂ। So the lady has been arrested.